ਮੈਂ ਦਵਿੰਦਰ ਕੁਮਾਰ ਭੱਟ, ਸ਼ਿਵ ਕਾਵੜ ਸੇਵਾ ਸਮਿਤੀ Sirhind, Chopra palace GT road ਤੇ ਕਾਵੜੀਆਂ ਵਾਸਤੇ ਇਹ ਭੰਡਾਰਾ ਲਗਾਇਆ ਗਿਆ ਹੈ। ਜੋ ਵੀ ਕਾਵੜੀਏ ਹਰਿਦੁਆਰ ਤੋਂ ਜਲ ਲੈ ਕੇ ਆਪਣੇ ਆਪਣੇ ਸਥਾਨਾਂ ਤੇ ਜਾਂਦੇ ਹੈ, ਉਹਨਾਂ ਦੇ ਰਸਤੇ ਦੇ ਵਿੱਚ ਰਹਿਣ ਸਹਿਣ ਦਾ ਤੇ ਖਾਣ ਪੀਣ ਦਾ ਪ੍ਰਬੰਧ Sirhind ਸ਼ਹਿਰ ਵੱਲੋਂ ਕੀਤਾ ਗਿਆ ਹੈ। ਔਰ ਅਸੀਂ ਅੱਜ ਤੋਂ ਇਹਦਾ ਮਹੂਰਤ ਕਰ ਲਿਆ। ਸਾਡੇ ਕਾਵੜੀਏ ਸਵੇਰੇ ਆ ਕੇ ਚਲੇ ਗਏ ਨੇ, ਜੋ ਰਾਤ ਆਏ ਸੀਗੇ। ਸੋ ਸਭ ਦਾ ਇੱਥੇ ਪਹੁੰਚਣ ਤੇ ਧੰਨਵਾਦ ਕਰਦੇ ਹਾਂ, ਸਾਰੇ ਸ਼ਹਿਰ ਦਾ ਸਹਿਯੋਗ।
ਕਿੰਨੇ ਚਿਰ ਤੋਂ ਸੰਸਥਾ ਵੱਲੋਂ ਇਹ ਸੇਵਾ ਕੀਤੀ ਜਾ ਰਹੀ ਹੈ?
ਅਸੀਂ ਲਗਭਗ 12-13 ਸਾਲ ਤੋਂ ਇਹ ਹੈ। ਮੇਰੇ ਤੋਂ ਪਹਿਲਾਂ ਵੀ ਸਾਡੀ Sirhind ਦੀ ਹੋਰ ਸੰਸਥਾ ਕਰ ਰਹੀ ਹੈ। ਖੰਨੇ ਤੋਂ ਹੰਸਰਾਜ ਵਰਾਨੀ ਜੀ ਨੇ ਕੰਮ ਸ਼ੁਰੂ ਕਰਾਇਆ ਸਾਤੋਂ। ਸੋ ਅਸੀਂ ਕੋਸ਼ਿਸ਼ ਉਮੀਦ ਕਰਦੇ ਹਾਂ ਪਰਮਾਤਮਾ ਇਸ ਤਰ੍ਹਾਂ ਹੀ ਚਲਵਾਉਂਦਾ ਰਹੇ।
ਕੀ ਪਰੰਪਰਾ ਹੈ ਜੀ, ਇਹ ਜਿਹੜੀ ਪਰੰਪਰਾ ਹੈ ਕੀ?
ਪਰੰਪਰਾ ਇਹ ਹੈ ਕਿ ਤਰੌਸੀ ਦੇ ਦਿਨ ਸ਼ੰਕਰ ਭਗਵਾਨ ਤੇ ਜਲ ਲਿਆ ਕੇ ਚੜਾਇਆ ਜਾਂਦਾ ਹੈ। ਜਿਹਦੀ ਜੈਸੀ ਸ਼ਰਧਾ ਹੁੰਦੀ ਹੈ, ਉਦੋਂ ਤਾਂ ਪੈਦਲ ਜਾ ਕੇ ਕਾਵੜ ਝੂਲੇ ਰਾਹੀਂ ਜਾਂ ਮੋਟਰਸਾਈਕਲਾਂ ਤੇ ਜਲ ਲਿਆਉਂਦੇ ਆਪਣਾ ਆਪਣਾ, ਲਿਆ ਕੇ ਸ਼ਿਵ ਭਗਵਾਨ ਨੂੰ ਅਰਪਣ ਕਰਦੇ ਆਪਣੇ ਆਪਣੇ ਮੰਦਰਾਂ ਦੇ ਵਿੱਚ। ਮੈਂ ਦਵਿੰਦਰ ਕੁਮਾਰ ਭੱਟ, ਸ਼ਿਵ ਕਾਵੜ ਸੇਵਾ ਸਮਿਤੀ Sirhind, Chopra palace GT road ਤੇ ਕਾਵੜੀਆਂ ਵਾਸਤੇ ਇਹ ਭੰਡਾਰਾ ਲਗਾਇਆ ਗਿਆ ਹੈ। ਜੋ ਵੀ ਕਾਵੜੀਏ ਹਰਿਦੁਆਰ ਤੋਂ ਜਲ ਲੈ ਕੇ ਆਪਣੇ ਆਪਣੇ ਸਥਾਨਾਂ ਤੇ ਜਾਂਦੇ ਹੈ, ਉਹਨਾਂ ਦੇ ਰਸਤੇ ਦੇ ਵਿੱਚ ਰਹਿਣ ਸਹਿਣ ਦਾ ਤੇ ਖਾਣ ਪੀਣ ਦਾ ਪ੍ਰਬੰਧ Sirhind ਸ਼ਹਿਰ ਵੱਲੋਂ ਕੀਤਾ ਗਿਆ ਹੈ। ਔਰ ਅਸੀਂ ਅੱਜ ਤੋਂ ਇਹਦਾ ਮਹੂਰਤ ਕਰ ਲਿਆ। ਸਾਡੇ ਕਾਵੜੀਏ ਸਵੇਰੇ ਆ ਕੇ ਚਲੇ ਗਏ ਨੇ, ਜੋ ਰਾਤ ਆਏ ਸੀਗੇ। ਸੋ ਸਭ ਦਾ ਇੱਥੇ ਪਹੁੰਚਣ ਤੇ ਧੰਨਵਾਦ ਕਰਦੇ ਹਾਂ, ਸਾਰੇ ਸ਼ਹਿਰ ਦਾ ਸਹਿਯੋਗ।
ਕਿੰਨੇ ਚਿਰ ਤੋਂ ਸੰਸਥਾ ਵੱਲੋਂ ਇਹ ਸੇਵਾ ਕੀਤੀ ਜਾ ਰਹੀ ਹੈ?
ਅਸੀਂ ਲਗਭਗ 12-13 ਸਾਲ ਤੋਂ ਇਹ ਹੈ। ਮੇਰੇ ਤੋਂ ਪਹਿਲਾਂ ਵੀ ਸਾਡੀ Sirhind ਦੀ ਹੋਰ ਸੰਸਥਾ ਕਰ ਰਹੀ ਹੈ। ਖੰਨੇ ਤੋਂ ਹੰਸਰਾਜ ਵਰਾਨੀ ਜੀ ਨੇ ਕੰਮ ਸ਼ੁਰੂ ਕਰਾਇਆ ਸਾਤੋਂ। ਸੋ ਅਸੀਂ ਕੋਸ਼ਿਸ਼ ਉਮੀਦ ਕਰਦੇ ਹਾਂ ਪਰਮਾਤਮਾ ਇਸ ਤਰ੍ਹਾਂ ਹੀ ਚਲਵਾਉਂਦਾ ਰਹੇ।
ਕੀ ਪਰੰਪਰਾ ਹੈ ਜੀ, ਇਹ ਜਿਹੜੀ ਪਰੰਪਰਾ ਹੈ ਕੀ?
ਪਰੰਪਰਾ ਇਹ ਹੈ ਕਿ ਤਰੌਸੀ ਦੇ ਦਿਨ ਸ਼ੰਕਰ ਭਗਵਾਨ ਤੇ ਜਲ ਲਿਆ ਕੇ ਚੜਾਇਆ ਜਾਂਦਾ ਹੈ। ਜਿਹਦੀ ਜੈਸੀ ਸ਼ਰਧਾ ਹੁੰਦੀ ਹੈ, ਉਦੋਂ ਤਾਂ ਪੈਦਲ ਜਾ ਕੇ ਕਾਵੜ ਝੂਲੇ ਰਾਹੀਂ ਜਾਂ ਮੋਟਰਸਾਈਕਲਾਂ ਤੇ ਜਲ ਲਿਆਉਂਦੇ ਆਪਣਾ ਆਪਣਾ, ਲਿਆ ਕੇ ਸ਼ਿਵ ਭਗਵਾਨ ਨੂੰ ਅਰਪਣ ਕਰਦੇ ਆਪਣੇ ਆਪਣੇ ਮੰਦਰਾਂ ਦੇ ਵਿੱਚ। ਮੈਂ ਦਵਿੰਦਰ ਕੁਮਾਰ ਭੱਟ, ਸ਼ਿਵ ਕਾਵੜ ਸੇਵਾ ਸਮਿਤੀ Sirhind, Chopra palace GT road ਤੇ ਕਾਵੜੀਆਂ ਵਾਸਤੇ ਇਹ ਭੰਡਾਰਾ ਲਗਾਇਆ ਗਿਆ ਹੈ। ਜੋ ਵੀ ਕਾਵੜੀਏ ਹਰਿਦੁਆਰ ਤੋਂ ਜਲ ਲੈ ਕੇ ਆਪਣੇ ਆਪਣੇ ਸਥਾਨਾਂ ਤੇ ਜਾਂਦੇ ਹੈ, ਉਹਨਾਂ ਦੇ ਰਸਤੇ ਦੇ ਵਿੱਚ ਰਹਿਣ ਸਹਿਣ ਦਾ ਤੇ ਖਾਣ ਪੀਣ ਦਾ ਪ੍ਰਬੰਧ Sirhind ਸ਼ਹਿਰ ਵੱਲੋਂ ਕੀਤਾ ਗਿਆ ਹੈ। ਔਰ ਅਸੀਂ ਅੱਜ ਤੋਂ ਇਹਦਾ ਮਹੂਰਤ ਕਰ ਲਿਆ। ਸਾਡੇ ਕਾਵੜੀਏ ਸਵੇਰੇ ਆ ਕੇ ਚਲੇ ਗਏ ਨੇ, ਜੋ ਰਾਤ ਆਏ ਸੀਗੇ। ਸੋ ਸਭ ਦਾ ਇੱਥੇ ਪਹੁੰਚਣ ਤੇ ਧੰਨਵਾਦ ਕਰਦੇ ਹਾਂ, ਸਾਰੇ ਸ਼ਹਿਰ ਦਾ ਸਹਿਯੋਗ।
ਕਿੰਨੇ ਚਿਰ ਤੋਂ ਸੰਸਥਾ ਵੱਲੋਂ ਇਹ ਸੇਵਾ ਕੀਤੀ ਜਾ ਰਹੀ ਹੈ?
ਅਸੀਂ ਲਗਭਗ 12-13 ਸਾਲ ਤੋਂ ਇਹ ਹੈ। ਮੇਰੇ ਤੋਂ ਪਹਿਲਾਂ ਵੀ ਸਾਡੀ Sirhind ਦੀ ਹੋਰ ਸੰਸਥਾ ਕਰ ਰਹੀ ਹੈ। ਖੰਨੇ ਤੋਂ ਹੰਸਰਾਜ ਵਰਾਨੀ ਜੀ ਨੇ ਕੰਮ ਸ਼ੁਰੂ ਕਰਾਇਆ ਸਾਤੋਂ। ਸੋ ਅਸੀਂ ਕੋਸ਼ਿਸ਼ ਉਮੀਦ ਕਰਦੇ ਹਾਂ ਪਰਮਾਤਮਾ ਇਸ ਤਰ੍ਹਾਂ ਹੀ ਚਲਵਾਉਂਦਾ ਰਹੇ।
ਕੀ ਪਰੰਪਰਾ ਹੈ ਜੀ, ਇਹ ਜਿਹੜੀ ਪਰੰਪਰਾ ਹੈ ਕੀ?
ਪਰੰਪਰਾ ਇਹ ਹੈ ਕਿ ਤਰੌਸੀ ਦੇ ਦਿਨ ਸ਼ੰਕਰ ਭਗਵਾਨ ਤੇ ਜਲ ਲਿਆ ਕੇ ਚੜਾਇਆ ਜਾਂਦਾ ਹੈ। ਜਿਹਦੀ ਜੈਸੀ ਸ਼ਰਧਾ ਹੁੰਦੀ ਹੈ, ਉਦੋਂ ਤਾਂ ਪੈਦਲ ਜਾ ਕੇ ਕਾਵੜ ਝੂਲੇ ਰਾਹੀਂ ਜਾਂ ਮੋਟਰਸਾਈਕਲਾਂ ਤੇ ਜਲ ਲਿਆਉਂਦੇ ਆਪਣਾ ਆਪਣਾ, ਲਿਆ ਕੇ ਸ਼ਿਵ ਭਗਵਾਨ ਨੂੰ ਅਰਪਣ ਕਰਦੇ ਆਪਣੇ ਆਪਣੇ ਮੰਦਰਾਂ ਦੇ ਵਿੱਚ।